ਸਿਆਸਤ 'ਚ ਰਿਸ਼ਤੇ ਜੁੜ ਰਹੇ ਨੇ, ਰਿਸ਼ਤੇ ਟੁੱਟ ਰਹੇ ਨੇ। ਇੰਡੀਆ ਅਲਾਈਅੰਸ ਨੂੰ ਲੈ ਕੇ ਚਰਚਾ ਹੈ, ਦੋ ਸਟੇਟਸ ਨੇ ਹੁਣ ਮਨਾ ਕਰਤੀ ਹੈ। ਪਹਿਲਾਂ ਭਗਵੰਤ ਮਾਨ ਵੱਲੋਂ ਤੇਰਾਂ ਜ਼ੀਰੋ ਦਾ ਐਲਾਨ ਕੀਤਾ ਗਿਆ ਔਰ ਅੱਜ ਮਮਤਾ ਬੈਨਰਜੀ ਉਹਨਾਂ ਵੱਲੋਂ ਇੰਡੀਆ ਅਲਾਈਅੰਸ ਤੇ ਨਾ ਕਰ ਦਿੱਤੀ ਗਈ ਹੈ। Sunil jakhar ਹੋਣੀ BJP ਦੇ ਪ੍ਰਧਾਨ ਨੇ Punjab ਦੇ। ਜਾਖੜ ਸਾਹਿਬ, ਇਸ ਨਾ ਨੂੰ ਕਿਵੇਂ ਦੇਖਦੇ ਹੋ? ਕੋਈ ਐਥਿਕਸ ਜਾਂ ਮੋਰੈਲਿਟੀ ਵੀ ਨਜ਼ਰ ਆਉਂਦੀ ਹੈ ਇਸ ਦੇ ਪਿੱਛੇ ਜਾਂ ਸਿਆਸੀ ਫੈਸਲੇ?
ਚਲੋ, ਰਾਜਨੀਤਿਕ ਲੀਡਰਸ ਦਾ ਤਾਂ ਨੈਤਿਕਤਾ ਵਾਲੀ ਤਾਂ ਗੱਲ ਹੀ ਛੱਡ ਦਿਓ ਤੁਸੀਂ ਅਮਨ ਜੀ। ਅੱਜ ਕੱਲ੍ਹ ਜਿਹੜੇ ਜਿਸ ਕਿਸਮ ਦਾ ਨਿਘਾਰ ਮੈਂ ਦੇਖਣ ਨੂੰ ਮਿਲ ਰਿਹਾ ਹੈ ਰਾਜਨੀਤੀ ਦੇ ਅੰਦਰ, ਉਹਨੂੰ ਦੇਖ ਕੇ ਤੁਸੀਂ ਨੈਤਿਕਤਾ ਵਾਲੀ ਤਾਂ ਗੱਲਾਂ ਹੀ ਛੱਡੋ। ਅੱਜ ਜੇ ਆ ਕੁਣਬਾ ਭਾਨੂਮਤੀ ਦਾ ਕੁਣਬਾ ਜਿਹੜਾ ਜੋੜਨ ਦਾ ਇੱਕ ਅਨਹੋਲੀ ਅਲਾਇੰਸ ਬਣਾਉਣ ਦਾ ਜੋ ਯਤਨ ਕੀਤਾ ਜਾ ਰਿਹਾ ਸੀਗਾ, ਉਹ ਸਾਰਾ ਭਾਨੂਮਤੀ ਦੇ ਕੁਣਬੇ ਵਾਂਗੂ ਖੇਰੂ ਖੇਰੂ ਹੋਣਾ ਹੀ ਸੀਗਾ, ਕਿਉਂਕਿ ਸਿਰਫ ਨਾਮ ਰੱਖਣ ਨਾਲ ਵੀ ਮੈਂ ਅਸੀਂ ਇੰਡੀਆ ਜੀ, ਇੰਡੀਆ ਨਹੀਂ ਟੁੱਟ ਸਕਦਾ ਸਭ, ਚਾਹੇ ਟੁਕੜਾ ਟੁਕੜੇ ਗੈਂਗ ਕਰਨ ਵਾਲੇ ਆ, ਅੱਡ ਅੱਡ ਜਿਹੜੇ ਟੁਕੜੇ ਟੁਕੜੇ ਕਰੇਂਗੇ ਭਾਰਤ ਕੇ, ਭਾਰਤ ਨਹੀਂ ਆਇਆ ਅੱਡ, ਇੰਡੀ ਅਲਾਇੰਸ ਟੁਕੜੇ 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 ਹੋਇਆ ਹੋਣਾ ਹੀ ਸੀਗਾ, ਕਿਉਂਕਿ ਇਹਦੇ ਵਿੱਚ ਇੰਡੀਆ ਕਿਤੇ ਹੈ ਹੀ ਨਹੀਂ ਸੀਗਾ। ਇੰਡੀਆ ਦੀ ਸੋਚ ਹੀ ਨਹੀਂ ਸੀ ਵੀ ਭਾਰਤ ਪ੍ਰਤੀ ਅਸੀਂ ਕੀ ਹੈ, ਭਾਰਤ ਵਰਸ਼ ਦਾ ਅੱਗੇ ਭਵਿੱਖ ਕੀ ਹੋਊਗਾ, ਕਿਹੜੇ ਪਾਸੇ ਹਿੰਦੁਸਤਾਨ ਨੂੰ ਲੈ ਕੇ ਚੱਲੇ ਆ, ਕਿੱਧਰ ਨੌਜਵਾਨ ਜਾਣਗੇ, ਕਿੱਧਰ ਕਿਸਾਨ ਜਾਣਗੇ, ਕਿੱਧਰ ਗਰੀਬਾਂ ਵਾਸਤੇ ਕਰਾਂਗੇ। ਇਹਨੂੰ ਸਾਰੇ ਆਪਣੀ ਪਈ ਸੀ ਤੇ ਉਹ ਪਈ ਇਸ ਤਰ੍ਹਾਂ ਸੀਗੀ ਵੀ ਜਦੋਂ ਨਾਮ ਤਾਂ ਲੈ ਰਹੇ ਸੀ ਵੀ ਈਡੀ ਦਾ ਦੁਰਉਪਯੋਗ ਹੋ ਰਿਹਾ, ਰੌਲਾ ਆਪਣੇ ਆਪ ਦੇ ਅੰਦਰ ਆਤਮ ਅੰਤਰਾਤਮਾ ਦੇ ਅੰਦਰ ਜਿਹੜਾ ਚੋਰ ਹੈ, ਜਿੱਦਣ ਦੇ ਉਹ ਐਮਪੀ ਸਾਹਿਬਾਨ ਕਾਂਗਰਸ ਦੇ ਜਿਹੜੇ ਰਾਜ ਸਭਾ ਐਮਪੀ ਸਾਹੂ ਜੀ ਦੇ ਘਰੋਂ ਸਾਢੇ ਤਿੰਨ ਸੌ ਕਰੋੜ ਰੁਪਏ ਪਕੜੇ ਗਏ, ਉਸ ਦਿਨ ਦਾ ਬੁਖਾਰ ਚੜ ਗਿਆ ਨਾ ਸਾਰਿਆਂ ਨੂੰ, ਹੁਣ ਨੰਬਰ ਤੁਹਾਡਾ ਲੱਗਣ ਵਾਲਾ ਹੈ। ਇਸ ਕਰਕੇ ਇੱਕ ਪ੍ਰਯਾਸ ਜ਼ੋਰ ਪਕੜਿਆ ਸੀਗਾ, ਪਰ ਇਵੈਂਚੁਅਲੀ ਆਪਣੀ ਰਾਜਨੀਤਿਕ ਕੁੰਠਾਵਾਂ, ਰਾਜਨੀਤਿਕ ਜਿਹੜੀ ਇਹਨਾਂ ਦੀ ਹੈਗੀਆਂ ਲਿਮਿਟੇਸ਼ਨਸ, ਆਪਦੇ ਈਗੋ ਹੈ, ਹਰੇਕ ਅਚਕਨਾ ਬਣਾਈ ਬੈਠੇ ਹੈ। ਇੱਥੇ Punjab ਵਾਲੇ ਲੀਡਰ ਕੋਈ ਚੀਫ ਮਿਨਿਸਟਰ ਬਣਨ ਨੂੰ ਫਿਰਦਾ, ਕੋਈ ਉੱਥੇ ਪ੍ਰਾਈਮ ਮਿਨਿਸਟਰ ਬਣਨ ਨੂੰ ਫਿਰਦਾ, ਸਾਰਿਆਂ ਦੇ ਜਿਹੜੇ ਹੈ ਸਭ ਉਹਨਾਂ ਦੀ ਆਪਣੀ ਮਹੱਤਵਾਕਾਂਖਸ਼ਾਵਾਂ ਕਰਕੇ ਆ ਸਾਰਾ ਕੰਮ ਖੇਰੂ ਖੇਰੂ ਹੋ ਗਿਆ, ਹੋਣਾ ਸੀਗਾ। ਪਰ ਉਸੇ ਕੰਟੈਕਸਟ 'ਚ ਜੇ Punjab ਦੀ ਗੱਲ ਕਰੀਏ,
ਤੇਰਾਂ ਜ਼ੀਰੋ ਦਾ ਮੁੱਖ ਮੰਤਰੀ
ਤੇਰਾਂ ਜ਼ੀਰੋ ਨਹੀਂ ਸਾਹਿਬ, ਮੈਂ ਇਹਨਾਂ ਦੀ ਗੱਲਾਂ ਦੇ ਦੇਖੋ ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ। ਭਗਵੰਤ ਮਾਨ ਜੀ ਸਵੇਰੇ ਆਥਣੇ ਕੁਛ ਕਹਿੰਦੇ ਆ, ਸਵੇਰੇ ਕੁਛ ਕਹਿੰਦੇ ਆ, ਅਗਲੇ ਦਿਨ ਜਾ ਕੇ ਕੁਛ ਕਹਿਣਗੇ। ਆਹੀ ਕਹਿੰਦੇ ਸੀ ਵੀ ਮੈਂ ਫੜ ਕੇ ਅੰਦਰ ਕਰੂੰਗਾ। ਇਹ ਕਾਂਗਰਸੀ ਦੇ ਲੀਡਰ ਬੈਠੇ ਨਾਮ ਲਏ ਸੀ ਇਹਨਾਂ ਨੇ ਵੀ ਮੈਂ ਵੱਡੇ ਵੱਡੇ ਜਿਹੜੇ ਆ ਜਿਹਨਾਂ ਨਵੇਂ ਤਰੀਕੇ ਖੋਜੇ ਆ ਕਰਪਸ਼ਨ ਵਾਲੇ, ਉਹ ਤਾਂ ਅਜੇ ਕੀਤੇ ਨਹੀਂ। ਤੇਰਾਂ ਜ਼ੀਰੋ ਤੋਂ ਕਈ ਦਿਨਾਂ ਤੋਂ ਰਾਗ ਅਲਾਪ ਰਹੇ ਹੈ। ਜੇ ਤੇਰਾਂ ਜ਼ੀਰੋ ਵਾਲਾ ਕੰਮ ਸੀਗਾ ਤੇ ਹੁਣ ਤੇ ਫੜ ਕੇ ਅੰਦਰ ਕੀਤੇ ਹੁੰਦੇ, ਅਜੇ ਵੀ ਨਹੀਂ ਕੀਤੇ, ਕਰਨਗੇ। ਮੇਰਾ ਸਵਾਲ ਹੈ ਵੀ ਲੋਕ Punjab ਦੇ ਉਦੋਂ ਮੰਨਾਂਗੇ ਮੰਨਣਗੇ ਇਸ ਗੱਲ ਨੂੰ ਵੀ ਆ ਘੀ ਸ਼ੰਕਰ ਹੈ ਨਹੀਂ। ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀ ਵੋਟਾਂ ਲੈਣ ਵਾਸਤੇ। ਇਹਨਾਂ ਨੇ ਅੰਦਰ ਖਾਤੇ ਕੋਈ ਸਕੀਮ ਬਣਾ ਲਈ ਹੋਣੀ ਵੀ ਕੇਰਾਂ ਜੀ ਅੱਡ ਅੱਡ ਲੈ ਲੈਣੇ ਆਪਾਂ, ਬਾਕੀ ਤਾਂ ਇਕੱਠੇ ਹੀ ਆ, ਉੱਤੇ ਜਾ ਕੇ ਤੇ ਫਿਰ ਆਪਣੇ ਇਕੱਠੇ ਸਾਂਝ ਹੀ ਹੈ। ਜਦੋਂ ਤਾਈਂ ਧੌਣ 'ਚ ਹੱਥ ਨਹੀਂ ਪਾਉਂਦੇ ਕਰਪਸ਼ਨ ਦੇ, ਉਦੋਂ ਤਾਈਂ ਲੋਕਾਂ ਨੇ ਨਹੀਂ ਮੰਨਣਾ ਵੀ ਹੈ। ਦੇਖੋ ਘੀ ਸ਼ੱਕਰ ਹੈਗੀ, ਕਾਂਗਰਸ ਵਾਲਿਆਂ ਦੀ ਮਜਬੂਰੀ ਹੈ ਕਿਉਂਕਿ ਕੇਸ ਵਿਜੀਲੈਂਸ ਦੇ ਸਵੇਰੇ ਆਥਣੇ ਕਿਸੇ ਵੀ ਟਾਈਮ ਆ ਸਕਦੀ ਹੈ ਵਿਜੀਲੈਂਸ, ਇਸ ਕਰਕੇ ਉਹਨਾਂ ਨੂੰ ਚੁੱਪ ਕਰਾ ਰੱਖਿਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਭਗਵੰਤ ਮਾਨ ਜੀ, ਉਹਦਾ ਕੁਝ ਲੋਕਾਂ ਨੇ ਮੰਨਣਾ ਨਹੀਂ। ਪਰ ਇਹਦੇ ਵਿੱਚ ਨਾ ਤਾਂ ਕਿਤੇ Punjab ਦਾ ਭਲਾ ਮੈਨੂੰ ਦਿਖਾਈ ਦਿੰਦਾ, ਨਾ ਹੀ ਕਿਤੇ ਹਿੰਦੁਸਤਾਨ ਦੀ ਤਾਂ ਗੱਲ ਹੀ ਬਹੁਤ ਵੱਡੀ ਹੈ ਵੀ ਆ ਲੋਕਾਂ ਨੂੰ
ਤੁਸੀਂ ਕਹਿ ਰਹੇ ਪੋਸਟ ਇਲੈਕਸ਼ਨ ਇਹ ਅਲਾਈਅੰਸ ਹੋ ਸਕਦਾ Punjab.
ਕਹਿ ਰਹੇ, ਆਪਣੇ ਮੂੰਹ ਕਹਿ ਰਹੇ ਸਭ। ਮੈਂ ਤਾਂ ਆਹ ਦੇਖ ਕੇ ਕਹਿ ਰਿਹਾ ਵੀ ਇੱਕ ਪਾਸੇ ਇਸ ਮੂੰਹ ਨਾਲ ਇੱਥੇ ਹੀ ਬੈਠ ਕੇ ਭਗਵੰਤ ਮਾਨ ਜੀ ਕਹਿ ਰਹੇ ਤੇ ਪਰਸੋਂ ਮੇਰੇ ਖਿਆਲ 'ਚ ਇੱਥੇ ਕੁਰਸੀ ਡਾਹੀ ਬੈਠੇ ਸੀਗੇ ਪਵਨ ਬਾਂਸਲ ਜੀ ਤੇ ਉਹ ਰਾਘਵ ਚੱਢਾ ਜੀ, ਉਹ ਕਾਹਦੀ ਗੱਲ ਕਰੀ ਜਾਂਦੇ ਸੀ ਫਿਰ? ਚੰਡੀਗੜ੍ਹ ਅੱਡ ਹੈ, ਭਗਵੰਤ ਮਾਨ ਜੀ ਤੇ ਅੱਜ ਕਿਹਾ ਚੌਦਾਂ ਜ਼ੀਰੋ ਕਰ ਦਿਓ, ਚੌਦਾਂ ਜ਼ੀਰੋ ਦੇ ਵਿੱਚ ਜਿਹੜਾ ਕਾਰਪੋਰੇਸ਼ਨ ਦਾ ਇਲੈਕਸ਼ਨ ਹੋ ਰਿਹਾ ਚੰਡੀਗੜ੍ਹ ਦਾ, ਉਹਦੇ ਵਿੱਚ ਕਿਉਂ ਸ਼ੱਕਰ ਹੈ? ਦੇਖੋ ਆਪਣੇ ਆਪ ਦੇ ਵਿੱਚ ਬੜਾ ਵਿਰੋਧਾਭਾਸ ਹੈ, ਕੰਟਰਾਡਿਕਟਰੀ ਸਟੇਟਮੈਂਟ ਦੇ ਰਹੇ ਸਾਰੇ, ਤੇ ਇਸ ਕਰਕੇ ਕਿਤੇ ਨਾ ਕਿਤੇ ਵੈਸੇ ਤਾਂ ਦਾਲ 'ਚ ਕਾਲਾ ਕਹਿੰਦੇ, ਮੈਨੂੰ ਆਹ ਸਾਰੀ ਦਾਲ ਹੀ ਕਾਲੀ ਹੈ ਜਿਹੜੀ ਹੈ ਦੋਨੋਂ ਅਨਹੋਲੀ ਅਲਾਇੰਸ ਜਿਹੜਾ ਹੈ ਨਾ ਦੋਨਾਂ ਦਾ, ਆਪੋਜੀਸ਼ਨ ਨੇ ਗੋਡੇ ਟੇਕ ਰੱਖੇ ਸਭ ਸਰਕਾਰ ਦੇ ਸਾਹਮਣੇ। ਇਸ ਤੋਂ ਜ਼ਿਆਦਾ Punjab ਦੇ ਨਾਲ ਹੋਰ ਧੱਕਾ ਕੀ ਹੋ ਸਕਦਾ? ਆਪੋਜੀਸ਼ਨ ਜਿਹੜੇ ਲੀਡਰ ਹੈ ਉਹ ਉਹਨਾਂ ਦੇ ਅੰਗੂਠੇ ਹੇਠ ਹੈ ਵੀ ਮੈਂ ਸਵੇਰੇ ਚੱਕ ਕੇ ਲਿਆਉਂਗਾ, ਤੇ ਬੋਲਦੇ ਨਹੀਂ।
ਕਾਂਗਰਸ ਦਾ ਇੰਟਰਨਲ ਕਲੈਸ਼ ਵੀ ਹੈ। ਨਵਜੋਤ ਸਿੱਧੂ ਨੂੰ ਕਦੀ ਰਵਨੀਤ ਬਿੱਟੂ ਕਹਿੰਦੇ ਨੇ ਕਿ ਬਾਹਰ ਕੱਢ ਦਿਓ, ਕਦੀ ਰਾਜਾ ਵੜਿੰਗ ਕਹਿੰਦੇ ਨੇ ਕਾਰਵਾਈ ਕਰਾਂਗੇ, ਮੱਲਿਕਾਰਜੁਨ ਖਰਗੇ ਤੱਕ ਆ ਰਹੇ ਨੇ, ਉਹ ਵੀ ਇਹੀ ਕੋਸ਼ਿਸ਼ ਹੈ ਕਿ ਇਕਜੁੱਟ ਕੀਤਾ ਜਾਏ ਕਾਂਗਰਸ।
ਅਮਨ ਜੀ, ਕੌਣ ਕੀ ਕਹਿ ਰਿਹਾ ਇਹਨਾਂ ਚੋਂ ਪਤਾ ਨਹੀਂ, ਪਰ Punjab ਦੇ ਲੋਕ ਕਹਿ ਰਹੇ ਵੀ ਕਾਂਗਰਸ ਨੂੰ ਬਾਹਰ ਕੱਢੋ, ਇਹਦੇ ਨਾਲ ਤਾਂ ਫਿਰ ਜੇ ਆ ਜਿਹੜੇ ਨਕਲੀ ਆਪੋਜੀਸ਼ਨ ਹੈ ਇਹਦਾ ਕੀ ਕੰਮ ਹੈ ਇੱਥੇ? ਦੇਖੋ ਲੋਕ ਆ ਜਿਹੜਾ ਫਰਾਡ ਕੀਤਾ ਜਾ ਰਿਹਾ ਨਾ ਲੋਕਤੰਤਰ ਦੇ ਨਾਲ, ਵੀ ਆਪੋਜੀਸ਼ਨ ਦੀ ਚੌਧਰ ਲੈ ਕੇ ਵੀ ਅਸੀਂ ਆਪੋਜੀਸ਼ਨ ਹੈ ਜੀ, ਸਾਡੇ ਕੋਲ ਅਫੀਸ਼ੀਅਲ ਆਪੋਜੀਸ਼ਨ ਹੈ ਜੀ, ਕਾਰ ਕੋਠੀ ਬੰਗਲਾ ਲਈ ਬੈਠੇ ਹੈ, ਵੀ ਇਹ ਛੱਡੋ ਤੁਸੀਂ, ਫਿਰ ਇਹ ਛੱਡਦੇ ਨਹੀਂ ਤੇ ਲੋਕ ਇਹਨਾਂ ਨੂੰ ਕੱਢਣਗੇ, ਇਹਨਾਂ ਨੂੰ ਕੱਢਣਗੇ। ਇਹ ਪਤਾ ਨਹੀਂ ਸਿੱਧੂ ਸਾਹਿਬ ਨੂੰ ਕੱਢਦੇ ਆ, ਸਵੇਰੇ ਕਹਿ ਦੇਣਗੇ ਖਹਿਰਾ ਸਾਹਿਬ ਨੂੰ ਕੱਢਾਂਗੇ। ਇਹ ਦੇਖੋ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਜੀ, ਇਸ 'ਚ ਲੋਕ ਗੁੰਮਰਾਹ ਹੁੰਦੇ ਨਹੀਂ।
ਅਯੋਧਿਆ ਤੇ ਛੁੱਟੀ ਨਹੀਂ ਕੀਤੀ, ਉਸ ਤੇ ਮੁੱਖ ਮੰਤਰੀ ਨੇ ਅੱਜ ਕਿਹਾ ਕਿ ਜਿਹੜੀ ਚੀਜ਼ ਲਾਈਵ ਟੈਲੀਕਾਸਟ ਸੀਗੀ ਉਹਦੇ ਤੇ ਛੁੱਟੀ ਦੀ ਕੀ ਜ਼ਰੂਰਤ ਹੈ।
ਭਗਵੰਤ ਮਾਨ ਜੀ ਨੇ ਛੁੱਟੀ ਕੀਤੀ ਕਿ ਨਾ ਕੀਤੀ ਅਮਨ ਜੀ ਬੇਮਾਇਨਾ ਹੈ ਸਾਹਿਬ। ਭਗਵਾਨ ਰਾਮ ਕਿਸੇ ਇੱਕ ਚੀਫ ਮਿਨਿਸਟਰ ਦੇ ਮੁਹਤਾਜ ਹੈਗੇ, ਭਗਵਾਨ ਰਾਮ ਕਿਸੇ ਛੁੱਟੀ ਦੇ ਮੁਹਤਾਜ ਹੈਗੇ? ਕਿਸੇ ਦੀ ਵੀ ਆਸਥਾ, ਭਗਵਾਨ ਰਾਮ ਦਾ ਨਾਮ ਹੀ ਬਹੁਤ ਵੱਡਾ ਹੈ ਸਾਹਿਬ। ਮੈਂ ਕਿਹਾ ਕਿਸੇ ਵੀ ਮੇਰੀ ਆਸਥਾ ਕਿਸੇ 'ਚ ਹੈ, ਉਹ ਕਿਸੇ ਆਸਥਾ ਕਿਸੇ ਛੁੱਟੀ ਦੀ, ਕਿਸੇ ਸਰਕਾਰੀ ਹੁਕਮ ਦੀ, ਕਿਸੇ ਆਰਡੀਨੈਂਸ ਦੀ ਮੁਹਤਾਜ ਹੀ ਨਹੀਂ ਹੁੰਦੀ ਸਾਹਿਬ। ਮੇਰੀ ਆਸਥਾ ਹੈ, ਲੋਕਾਂ ਦੀ, ਹਿੰਦੁਸਤਾਨ ਦੀ ਆਸਥਾ ਹੈ। ਭਗਵੰਤ ਮਾਨ ਜੀ ਤਾਂ ਆਪਣੀ ਛੋਟੀ ਸੋਚ, ਮੈਂ ਸਮਝਦਾ ਸੀ ਵੀ ਬੜੇ Punjab ਦੇ ਅੰਦਰ Punjab ਦੇ ਮੁੱਖ ਮੰਤਰੀ ਇਸ ਕਿਸਮ ਦੀ ਗੱਲ ਕਰੇ, ਜਿੱਥੇ ਪੰਜਾਬੀਆਂ ਦੇ ਤੇ ਖੂਨ ਦੇ ਅੰਦਰ ਸਰਬ ਸਾਂਝੀਵਾਲਤਾ ਗੁਰੂ ਮਹਾਰਾਜ ਨੇ, ਸਾਡੇ ਤਾਂ ਪੰਜਾਬੀਆਂ ਦੇ ਡੀਐਨਏ ਦੇ ਅੰਦਰ ਹੈ, ਉੱਥੇ ਜੀ ਛੋਟੀ ਸੋਚ ਕਰੀ ਜਾਂਦੇ। ਉਹ ਟੀਵੀ ਇਹਨਾਂ ਨੂੰ ਅੱਜ ਕੱਲ੍ਹ ਹਰੇਕ ਚੀਜ਼ 'ਚ ਸੈਲਫੀ ਨਜ਼ਰ ਆਉਂਦੀ ਹੈ। Punjab ਡੁੱਬ ਰਿਹਾ ਸੀ ਤਾਂ ਪੁਲ ਤੇ ਖੜੇ ਹੋ ਕੇ ਕਹਿੰਦੇ ਸੈਲਫੀ ਖਿਚਾ ਲਓ, ਟੀਵੀ ਤੇ ਆਊ, ਫੋਟੋ ਆਊਗੀ। ਹੁਣ ਉਹਨੂੰ ਫੇਰ ਟੀਵੀ ਦਿਸਣ ਲੱਗਿਆ, ਕਿਉਂਕਿ ਆ ਟੀਵੀ ਵਾਲਾ ਕੰਮ ਇੰਨਾ ਕੁ ਸਮੇਟੀ ਬੈਠੇ ਆ ਸਾਰੇ ਦਿਨ। ਉਹ ਇੱਕ ਕਲਾਕਾਰ ਵਾਂਗੂ ਜਿਹੜੇ ਬੰਬਈ ਵਾਲੇ ਫਿਲਮ ਆਰਟਿਸਟ ਜਿਹੜੇ ਹੁੰਦੇ ਨੇ, ਉਸ ਤਰ੍ਹਾਂ ਹਰੇਕ ਰੋਜ਼ ਫਿਲਮਾਂ ਦੇਖ ਦੇਖ ਕੇ ਉਹ ਉਸ ਦੁਨੀਆ 'ਚ ਜੀਣ ਲੱਗ ਜਾਂਦੇ। ਜ਼ਮੀਨ ਤੇ ਆ ਜਾਓ ਮੁੱਖ ਮੰਤਰੀ ਸਾਹਿਬ, ਆ Punjab ਦੇ ਲੋਕ ਹੈ, ਹਾਂ, ਅਰਸ਼ ਤੇ ਵੀ ਲਿਆਂਦੇ ਆ, ਫਰਸ਼ ਤੇ ਵੀ ਲਿਆਂਦੇ ਆ, ਸਾਰਾ ਕੁਝ ਹੀ ਹੈ, ਲੋਕ ਕਰਨਾ ਜਾਣਦੇ ਆ। ਜੇ ਬਾਨਵੇਂ ਇਹਨਾਂ ਨੇ ਦਿੱਤੀਆਂ ਤੇ ਨੱਕ ਪਰਨੇ ਵੀ ਸੰਗਰੂਰ 'ਚ ਠੋਕਿਆ ਸੀਗਾ। ਤੇ ਇਹ Punjab ਦੇ ਲੋਕ ਹੈ ਇੱਥੇ ਧਰਤੀ ਨਾਲ ਬੈਠ ਕੇ ਪੰਜਾਬੀਆਂ ਦੀ ਤੇ ਕਿਸੇ ਦੀ ਵੀ ਧਾਰਮਿਕ ਆਸਥਾ ਦੇ ਨਾਲ ਇਸ ਕਿਸਮ ਦੀ ਓਛੀ ਗੱਲ ਕਰਨੀ Punjab ਦੇ ਮੁੱਖ ਮੰਤਰੀ ਨੂੰ, ਕਿਸੇ ਵਿਅਕਤੀ ਨੂੰ ਸ਼ੋਭਾ ਨਹੀਂ ਦਿੰਦੀ।
ਕਾਂਗਰਸ ਨਿਆਂ ਯਾਤਰਾ ਕੱਢ ਰਹੀ ਹੈ, ਗੁਹਾਟੀ 'ਚ ਵਿਰੋਧ ਵੀ ਹੋਇਆ, ਜੋ ਅਯੋਧਿਆ ਤੇ ਸਾਫ਼ ਇਨਕਾਰ ਹੀ ਕਰਤਾ, ਲੱਗਦਾ ਉਸ ਦਾ ਡੈਮੇਜ ਹੈ ਕਾਂਗਰਸ ਨੂੰ? ਹੋਰ ਜਿਸ ਤਰੀਕੇ ਦੀ ਇਹ ਐਡਵਾਈਜ਼ਰ ਕੌਣ ਲੱਗਦੇ ਨੇ ਖਾਸ ਕਰਕੇ?
ਦੇਖੋ, ਪਤਾ ਨਹੀਂ ਕਿਹਨੇ ਐਡਵਾਈਸ ਦਿੱਤੀ ਹੈ। ਮੈਨੂੰ ਲੱਗਦਾ ਹੈ ਵੀ ਜੇ ਜਿਹੜੇ ਲੋਕਾਂ ਨੇ ਕਾਂਗਰਸ ਨੂੰ ਐਡਵਾਈਸ ਦਿੱਤੀ, ਉਹ ਕਈ ਦਿਨ ਇਕੱਠੀ ਮੀਟਿੰਗਾਂ ਮੂਟਿੰਗਾਂ ਕਰਕੇ ਭਗਵੰਤ ਮਾਨ ਜੀ ਦੇ ਕੋਲ ਕਾਂਗਰਸ ਦੇ ਜਿਹੜੇ ਐਡਵਾਈਜ਼ਰ ਹੈ, ਜਿਨ੍ਹਾਂ ਨੇ Punjab 'ਚ ਪਹਿਲਾਂ ਇੱਥੇ ਧਾਰਮਿਕ ਗੱਲਾਂ ਦੇ ਅੰਦਰ ਜਾਤ ਪਾਤ ਦੇ ਨਾਮ ਤੇ ਕੀਤਾ ਸੀ, ਕੋਈ ਨਾ ਕੋਈ ਅੰਬਿਕਾ ਜੀ ਵਰਗੇ ਜਾਂ ਕੋਈ ਹਰੀਸ਼ ਰਾਜਸਥਾਨ ਵਾਲੇ ਜਿਹੜੇ ਬਾਈਤੂ ਹੈ, ਹਰੀਸ਼ ਬਾਈਤੂ ਜੀ, ਉਹ ਉਹਨਾਂ ਨੇ ਐਡਵਾਈਸ ਦੇਤੀ ਹੋਣੀ ਹੈ ਕਿ ਰਾਹੁਲ ਜੀ ਨੂੰ ਵੀ ਤੁਸੀਂ ਆਹ ਕੰਮ ਕਰੋ। ਆਸਥਾ ਦੇ ਕੰਮ ਦੇ ਅੰਦਰ ਕਾਹਦਾ ਨਤੀਜਾ ਸਭ? ਆਸਥਾ ਤਾਂ ਤੁਹਾਡੇ ਅੰਦਰੋਂ ਬੋਲਦੀ ਹੈ। ਜਿੱਥੇ ਤੁਹਾਡੀ ਆਸਥਾ ਹੈ, ਉਹਦੇ ਵਾਸਤੇ ਤੁਹਾਨੂੰ ਸਲਾਹ ਲੈਣੀ ਪਵੇ ਵੀ ਮੈਂ ਕੀ ਕਿਹਨੂੰ ਜਾ ਕੇ ਆਪਣਾ ਕਿਹਦੇ 'ਚ ਮੇਰੀ ਆਸਥਾ ਹੈ, ਉਹ ਉਹਨਾਂ ਦਾ ਭੁਗਤਣਗੇ ਸਭ।
ਇੱਕ ਆਖਰੀ ਸਵਾਲ ਹੈ, ਤੇਰਾਂ ਸੀਟਾਂ ਦੀ ਤੁਸੀਂ ਵੀ ਤਿਆਰੀ ਕਰ ਰਹੇ ਹੋ, ਅਕਾਲੀ ਦਲ ਅਲਾਈਅੰਸ ਨੂੰ ਲੈ ਕੇ ਕੀ ਚਰਚਾ ਹੈ? ਕਿਉਂਕਿ ਇੱਕ ਚਰਚਾ ਇਹ ਵੀ ਹੈ ਕਿ ਸ਼ਾਇਦ BJP ਨੇ ਮਨਾ ਕਰਤੀ ਹੈ ਅਕਾਲੀ ਦਲ ਦੀ Punjab ਦੀ ਲੀਡਰਸ਼ਿਪ ਨੂੰ, ਉਹ ਨਹੀਂ ਸਵੀਕਾਰ ਕਰ ਰਹੇ।
ਦੇਖੋ, ਕਿਸ ਕਿਸਮ ਦੀਆਂ ਕਿਹੜੀਆਂ ਚਰਚਾਵਾਂ, ਮੈਂ ਤੁਹਾਨੂੰ ਬਾਰ-ਬਾਰ, ਮੇਰੀ ਤੇ ਇੱਕੋ ਹੀ ਚਰਚਾ ਵੀ ਆਹ ਫੈਸਲਾ ਚੰਡੀਗੜ੍ਹ ਦੇ ਅੰਦਰ ਨਹੀਂ ਹੋਣਾ, ਆਹ ਫੈਸਲਾ ਦਿੱਲੀ ਦੇ ਅੰਦਰ ਹਾਈ ਕਮਾਂਡ ਜਿਹੜੀ ਹੈ ਪਾਰਟੀ BJP ਦੇ ਹਾਈ ਕਮਾਂਡ, ਪ੍ਰਧਾਨ ਮੰਤਰੀ ਲੈਵਲ ਤੇ, ਰਾਸ਼ਟਰੀ ਪ੍ਰਧਾਨ ਨੱਡਾ ਜੀ, ਅਮਿਤ ਸ਼ਾਹ ਜੀ ਦੇ ਲੈਵਲ ਤੇ ਫੈਸਲੇ ਹੋਣੇ ਆ। ਇਹਦੇ ਤੇ ਕਿਸੇ ਕਿਸਮ ਦੀ ਕੋਈ ਡਿਸਕਸ਼ਨ ਇੱਥੇ Punjab ਦੇ ਯੂਨਿਟ ਨਾਲ ਨਹੀਂ ਹੋਈ ਹੈ, ਕੋਈ ਇਸ ਕਿਸਮ ਦੀ ਕੋਈ ਚਰਚਾ ਨਹੀਂ ਹੋਈ।
ਹਾਲੇ ਤੱਕ ਕੋਈ ਅਲਾਈਅੰਸ ਦੀ ਚਰਚਾ ਤੇਰਾਂ ਦੀ ਤੇਰਾਂ ਸੀਟਾਂ ਤੇ BJP
ਅਸੀਂ ਤਾਂ ਆਪਣੀ ਤਿਆਰੀ ਪੂਰੀ, ਦੇਖੋ ਅਸੀਂ ਤਾਂ ਆਪਣਾ ਪੂਰਾ ਜਦੋਂ ਸ਼ਿਕਾਰ ਖੇਡਣ ਨਿਕਲੀਦਾ ਫਿਰ ਪੂਰੀ ਸਮਾਨਾ ਲੈ ਕੇ ਨਿਕਲੀਦਾ, ਸ਼ੇਰ ਦੇ ਸ਼ਿਕਾਰ ਦਾ ਸਮਾਨ ਲੈ ਕੇ ਚੱਲੇ ਅਸੀਂ।
ਜਿਹੜੀ ਜਿਹੜੀ ਯਾਤਰਾ ਇੱਕ ਅਕਾਲੀ ਦਲ ਕੱਢ ਰਹੀ ਹੈ, Punjab ਬਚਾਓ ਯਾਤਰਾ,
Punjab ਨੂੰ ਤਾਂ ਬਚਾਉਣਾ ਪਊਗਾ ਸਭ। Punjab ਦੇ ਅੰਦਰ ਤਾਂ ਕਈ ਗਲਤ ਅਨਸਰ ਵੀ ਯਾਤਰਾਵਾਂ ਕੱਢ ਰਹੇ, Punjab ਦੇ ਅੰਦਰ ਤਾਂ ਹਰ ਕਿਸਮ ਦੇ ਲੋਕ ਯਾਤਰਾ ਕੱਢ ਰਹੇ ਆ, ਪਰ ਮੈਨੂੰ ਲੱਗਦਾ ਹੁਣ ਇਹ ਇਹ ਵੀ Punjab ਦਾ ਜਲੂਸ ਕੱਢਣ ਨੂੰ ਆਮ ਆਦਮੀ ਪਾਰਟੀ ਵਾਲੇ ਚੱਲੇ, ਕਹਿੰਦੇ ਅਸੀਂ ਲੈ ਕੇ ਨੌਟੰਕੀ ਕਰਾਂਗੇ Punjab ਦੇ ਛੱਬੀ ਜਨਵਰੀ ਦੇ ਬਾਅਦ। ਯਾਤਰਾਵਾਂ ਕਰਨ ਸਾਹਿਬ, ਪਰ Punjab ਦੇ ਲੋਕਾਂ ਨੂੰ ਫੈਸਲਾ ਲੈਣਾ ਪਊਗਾ, Punjab ਨੂੰ Punjab ਦੇ ਲੋਕ ਬਚਾਉਣ। ਸੋਚ ਕੇ, ਭਾਵੁਕ ਨਾ ਹੋ ਕੇ, Punjab ਦੇ ਭਵਿੱਖ ਨੂੰ ਦੇਖ ਕੇ ਜਦੋਂ ਕਹਿਣਗੇ ਕੌਣ ਜਿਹੜੀ ਪਾਰਟੀ ਹੈ, ਉਦੋਂ ਮੈਂ ਸਮਝਦਾ ਸਾਰੀ ਗੱਲ ਸਾਹਮਣੇ ਆ ਜਾਊਗੀ ਵੀ ਇੱਕ BJP ਹੈ ਜਿਹੜੀ ਨੈਸ਼ਨਲ ਲੈਵਲ ਦੀ ਪਾਰਟੀ ਹੈ, Punjab ਦੀ ਬਾਂਹ ਫੜ ਸਕਦੀ ਹੈ, Punjab ਨੂੰ ਤਰੱਕੀ ਦੇ ਰਾਹ ਤੇ ਪਾ ਸਕਦੀ ਹੈ। ਇਹ ਨਸ਼ੇ ਵਾਲਾ ਤੇ ਆ ਜਿਹੜੇ ਗੁੰਡਾਗਰਦੀ ਹੈ ਰਾਜ, ਅੱਜ ਕੱਲ੍ਹ ਗੈਂਗਸਟਰ ਦਾ ਰੂਲ ਇੱਥੇ ਚੱਲ ਰਿਹਾ, ਇਹ ਜਿਹੜਾ ਲੋਕਾਂ ਤੋਂ ਫਿਰੌਤੀਆਂ ਲਈ ਹੈ ਯਾਰ, ਰੋਕਣ ਵਾਸਤੇ ਇੱਕ ਕਰੜੇ ਐਡਮਿਨਿਸਟ੍ਰੇਟਰ ਦੀ ਲੋੜ ਹੈ।
Punjab ਦੇ ਹੋਰ ਵੀ ਫੈਸਲੇ ਜਿਵੇਂ ਰਾਸ਼ਨ ਕਾਰਡ ਕੱਟੇ ਗਏ, ਉਹ ਦਸ ਲੱਖ ਰਾਸ਼ਨ ਕਾਰਡ ਹੁਣ ਬਹਾਲ ਕਰਤੇ, ਇਸ ਤਰੀਕੇ ਦੇ ਕਈ ਫੈਸਲੇ ਜੋ ਜਿਨ੍ਹਾਂ ਤੇ ਯੂ ਟਰਨ ਹੈ।
ਕੱਟੇ ਕਿਉਂ ਸਭ ਪਹਿਲਾਂ ਤਾਂ? ਅਮਨ ਜੀ, ਆਹ ਮਸਲਾ ਨਹੀਂ ਵੀ ਅੱਜ ਜਿਵੇਂ ਉਹ ਰਾਜੇ ਮਹਾਰਾਜੇ ਆ ਕੇ ਕਰਦੇ ਸੀ ਨੇ ਜੀ, ਅੱਜ ਮੈਂ ਮੇਰਾ ਜਨਮ ਦਿਨ ਹੈ ਤੇ ਮੈਂ ਆ ਖੈਰਾਤ ਦੇਣ ਲੱਗਿਆ। ਕਿਹੜੀ ਤੁਸੀਂ ਕੱਟੇ ਕਿਉਂ? ਗਰੀਬੀ ਦੇ ਨਾਲ ਮਜ਼ਾਕ ਕੀਤਾ ਇਸ ਸਰਕਾਰ ਨੇ, ਆਮ ਲੋਕਾਂ ਦੀ ਸਰਕਾਰ ਨੇ ਆਮ ਲੋਕਾਂ ਦੇ ਨਾਲ ਮਜ਼ਾਕ ਕੀਤਾ ਹੈ। ਦਸ ਲੱਖ ਅਗਰ ਕਾਰਡ ਕੱਟੇ ਸੀਗੇ, ਕਰੀਬਨ ਦਸ ਲੱਖ ਚੁਤਾਲੀ ਹਜ਼ਾਰ ਦੇ ਕਰੀਬ ਕਾਰਡ ਜਿਹੜੇ ਕੱਟੇ ਹੈ, ਕਰੀਬਨ ਮੈਂ ਸਮਝਦਾ ਵੀ ਪੰਜਾਹ ਲੱਖ ਲੋਕਾਂ ਨੂੰ ਤੁਸੀਂ ਉਹਨਾਂ ਦੇ ਢਿੱਡ ਤੇ ਲੱਤ ਮਾਰੀ ਹੈ ਇਸ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਕਿਹਦੇ ਕਹਿਣ ਤੇ ਮਾਰੀ ਹੈ? ਜਿਹੜੇ ਤੁਹਾਡੇ ਬਾਨਵੇਂ ਜਿੱਤ ਕੇ ਆਏ ਸੀ, ਇਹਨਾਂ ਨੇ ਗਰੀਬਾਂ ਨੂੰ ਆਪਣੇ ਗੋਡੇ ਹੇਠਾਂ ਦੇ ਹੇਠਾਂ ਲੰਘਾਉਣ ਵਾਸਤੇ ਵੀ ਆਹ ਦੇਖ ਲਓ ਅਸੀਂ ਕੱਟ ਤੇ ਤੇ ਤੁਹਾਨੂੰ ਅਸੀਂ ਵਾਪਸ ਬਣਾ ਕੇ ਦੇਵਾਂਗੇ, ਆਹ ਕੀਤਾ ਇਹਨਾਂ ਨੇ। ਇਹਦੇ ਨਾਲ ਜਵਾਬ ਦੇਣਾ ਪਊਗਾ ਭਗਵੰਤ ਮਾਨ ਜੀ ਨੂੰ। ਆਹ ਕਿਤੇ ਭਗਵੰਤ ਮਾਨ ਜੀ ਬੱਲੇ ਬੱਲੇ ਭਾਲਦੇ ਇਸ ਕੰਮ 'ਚ ਅੰਦਰ ਵੀ ਮੈਂ ਦੇਖੋ ਜੀ ਦਸ ਲੱਖ ਕਾਰਡ ਨਵੇਂ ਨਵੇਂ ਨਹੀਂ ਬਣਾਏ ਸਭ, ਗਰੀਬੀ ਦਾ ਮਜ਼ਾਕ ਉਡਾਇਆ ਉਹਨਾਂ ਲੋਕਾਂ ਦਾ। ਤੇ Punjab ਦੇ ਅੰਦਰ ਤਿੰਨ ਕਰੋੜ ਦੀ ਆਬਾਦੀ ਹੈ। ਭਗਵੰਤ ਮਾਨ ਜੀ, ਅੱਜ ਮੈਂ ਬਿਆਨ ਸੁਣ ਰਿਹਾ ਸੀ ਸਾਢੇ ਤਿੰਨ ਕਰੋੜ। ਭਗਵੰਤ ਮਾਨ ਜੀ, ਪੰਜਾਹ ਲੱਖ ਤਾਂ ਲੋਕ ਤੁਰ ਗਏ ਇੱਥੋਂ ਬਾਹਰ, ਤਿੰਨ ਚੋਂ ਵੀ ਘਟ ਗਏ। ਤੁਸੀਂ ਅੱਜ ਜਦੋਂ ਸੈਂਸਸ ਪੜ੍ਹੋਗੇ ਨਾ, ਤੁਸੀਂ ਤਾਂ ਹਵਾਈ ਗੱਲਾਂ ਕਰੀ ਜਾਂਦੇ ਹੋ। ਸਾਢੇ ਤਿੰਨ ਕਰੋੜ ਨਹੀਂ, ਤਿੰਨ ਕਰੋੜ ਵੀ ਆਬਾਦੀ 'ਚ ਵੀ ਮੈਨੂੰ ਘਾਟ ਲੱਗਦੀ ਹੈ। ਤੇ ਉਹਦੇ ਵਿੱਚੋਂ ਇੱਕ ਕਰੋੜ ਇਕਤਾਲੀ ਲੱਖ ਲੋਕਾਂ ਨੂੰ, ਸੁਣ ਲਓ ਮੇਰੀ ਗੱਲ, ਤਿੰਨ ਕਰੋੜ ਲੋਕਾਂ ਦੇ Punjab ਦੀ ਆਬਾਦੀ ਦੇ ਅੰਦਰੋਂ ਇੱਕ ਕਰੋੜ ਇਕਤਾਲੀ ਲੱਖ ਲੋਕਾਂ ਨੂੰ ਜਿਹੜਾ ਰਾਸ਼ਨ ਹੈ BJP ਦੀ ਕੇਂਦਰ ਦੀ ਸਰਕਾਰ, modi ਸਾਹਿਬ ਦੀ ਸਰਕਾਰ ਦੇ ਰਾਹੀਂ ਨਾ ਸਿਰਫ ਮੁਫਤ ਆ ਰਿਹਾ ਹੈ, ਅਗਲੇ ਪੰਜ ਸਾਲ ਵੀ ਮੁਫਤ ਮਿਲੂਗਾ। ਉਹਨਾਂ ਇੱਕ ਕਰੋੜ ਇਕਤਾਲੀ ਲੱਖ ਲੋਕਾਂ ਚੋਂ ਭਗਵੰਤ ਮਾਨ ਜੀ ਦੇ ਜਿਹੜੇ ਆ ਗੁਰਗੇ ਨਵੇਂ ਲੋਕਾਂ ਨੇ ਜਿਹੜੇ ਮੌਕਾ ਇਹਨਾਂ ਨੂੰ ਦੇਤਾ, ਕਿਹੜੇ ਕਿਹੜੇ ਇਹਨਾਂ ਦੇ ਏਜੰਟ ਅੱਗੇ ਕੰਮ ਕਰਦੇ ਆ, ਗਰੀਬਾਂ ਦੇ ਢਿੱਡ ਤੇ ਲੱਤ ਮਾਰਿਆ ਹੈ। ਹੁਣ ਉਹਨਾਂ ਨੂੰ ਆ ਜਿਹੜਾ ਕਹਿੰਦੇ ਕਾਰਡ ਮੈਂ ਵਾਪਸ ਬਹਾਲ ਕਰੂੰਗਾ, ਤੇ ਕੀ ਉਹਨਾਂ ਲੋਕਾਂ ਦੇ ਪੋਲੀਟੀਕਲ ਜਿਹੜੇ ਇਹਨਾਂ ਦੇ ਕਰਿੰਦੇ ਅੱਗੇ ਤੁਰੇ ਫਿਰਦੇ ਹੈ, ਉਹਨਾਂ ਤੇ ਕੋਈ ਕਾਰਵਾਈ ਕਰਨਗੇ ਭਗਵੰਤ ਮਾਨ ਜੀ? ਕਿ ਭਗਵੰਤ ਮਾਨ ਜੀ ਜਵਾਬ ਦੇਣਗੇ ਵੀ ਕੱਟੇ ਕਿਉਂ ਗਏ ਸੀ ਜੇ ਤੁਸੀਂ ਉਹਨੂੰ ਬਹਾਲ ਕੀਤੇ? ਤਾਂ ਇਹਦਾ ਜਵਾਬ ਦੇਣਾ ਪਊਗਾ ਸਾਹਿਬ ਲੋਕਾਂ ਨੂੰ। ਆਹ ਤਾਂ ਭਾਲਦੇ ਬੱਲੇ ਬੱਲੇ ਲੋਕ ਇਹਨਾਂ ਦੇ ਜਾ ਕੇ ਉੱਥੇ ਜਵਾਬ ਮੰਗਣਗੇ ਇਲੈਕਸ਼ਨ ਦੇ ਅੰਦਰ।
ਠੀਕ ਹੈ, Sunil jakhar ਹੋਣੀ ਗੱਲਬਾਤ ਕਰ ਰਹੇ ਸੀ ਕਿ Punjab ਦੇ ਲੋਕ ਜਵਾਬ ਮੰਗ ਰਹੇ ਨੇ, BJP ਖਾਸ ਕਰਕੇ ਇਹਨਾਂ ਮੁੱਦਿਆਂ ਤੇ ਜਵਾਬ ਮੰਗ ਰਹੀ ਹੈ ਔਰ ਭਗਵੰਤ ਮਾਨ ਮੁੱਖ ਮੰਤਰੀ ਨੂੰ ਜਵਾਬ ਇਸ ਤੇ ਦੇਣਾ ਪਏਗਾ। ਕੈਮਰਾਮੈਨ ਸੰਦੀਪ ਕੁਮਾਰ ਨਾਲ ਅਮਨ ਭਾਰਦਵਾਜ, news eighteen, Chandigarh.